ਜਿਸ ਮਸਲੇ 'ਚ ਪ੍ਰੈਸ ਕਾਨਫਰੰਸ ਰੱਖੀ ਆ ਉਹ ਮਸਲਾ ਹੈ ਵੀਰੋ ਰਾਜਾ ਸੰਸੀ ਨਗਰ ਪੰਚਾਇਤ ਦੀ ਚੋਣ ਦਾ ਅੱਜ ਤੋਂ 4 ਮਹੀਨੇ ਪਹਿਲਾਂ ਰਾਜਾ ਸੰਸੀ ਦੀ ਨਗਰ ਪੰਚਾਇਤ ਦੀ ਚੋਣ ਹੋਈ ਸੀ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ 9 ਉਮੀਦਵਾਰ ਜਿੱਤੇ ਸਨ ਟੋਟਲ ਜਿਹੜੀ ਇਲੈਕਸ਼ਨ ਸੀ ਉਹ 13 ਉਮੀਦਵਾਰਾਂ ਦੀ ਸੀ ਉਹਦੇ ਵਿੱਚੋਂ 9 ਉਮੀਦਵਾਰ ਜਿਹੜੇ ਆ ਉਹ ਸਾਡੀ ਆਮ ਆਦਮੀ ਪਾਰਟੀ ਦੇ ਬਣੇ ਚਲੋ ਇਲੈਕਸ਼ਨ ਦੇ ਦਰਮਿਆਨ ਵੀ ਜੇ ਮੈਂ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰਾਂ ਜਦੋਂ ਇਲੈਕਸ਼ਨ ਹੋਈ ਆ ਉਦੋਂ ਵੀ ਕੋਈ 2-3 ਉਮੀਦਵਾਰਾਂ ਦੇ ਜਿਹੜੇ ਕਾਗਰ ਰਿਜੈਕਟ ਹੋ ਗਏ ਸਨ ਤੇ ਰਾਜ ਸਭਾ ਦੇ ਵਿੱਚ ਕਾਂਗਰਸ ਕਾਲੀ ਦਲ ਭਾਜਪਾ ਨੇ ਰਲ ਕੇ ਇਕੱਠਿਆਂ ਇਲੈਕਸ਼ਨ ਲੜੀ ਬੜਾ ਔਖਾ ਮੁਕਾਬਲਾ ਸੀ ਪਰ ਵਾਹਿਗੁਰੂ ਦੀ ਕਿਰਪਾ ਨਾਲ ਆ ਸਾਰੀ ਸਾਡੀ ਟੀਮ ਦੀ ਜਿਹੜੀ ਮਿਹਨਤ ਰੰਗ ਲਿਆਈ ਤਾਂ ਅਸੀਂ 9 ਸੀਟਾਂ ਜਿੱਤਣ 'ਚ ਕਾਮਯਾਬ ਹੋਏ 9 ਸੀਟਾਂ ਜਿੱਤ ਕੇ ਅਸੀਂ ਪਾਰਟੀ ਝੋਲੀ ਪਾਈਆਂ ਬਾਅਦ ਦੇ ਵਿੱਚ ਚਲੋ ਪ੍ਰਧਾਨ ਦੀ ਜਿਹੜੀ ਕਸ਼ਮਕਸ਼ ਸੀ ਉਹ ਚੱਲ ਪਈ ਉਸ ਦਰਮਿਆਨ ਪਾਰਟੀ ਨਾਲ ਸੀਨੀਅਰ ਲੀਡਰਸ਼ਿਪ ਨਾਲ ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲਿਆ ਗਿਆ ਹਰ ਇੱਕ ਵੱਲੋਂ ਆਪਣਾ ਹੱਕ ਜਤਾਇਆ ਗਿਆ ਚਲੋ ਜਦੋਂ ਇਲੈਕਸ਼ਨ ਕੱਲ ਹੋਈ ਆ ਜਿਸ ਕੱਲ ਦਾ ਦੋਖਿਆ ਜਿਸ ਕਰਕੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਆਏ ਆ ਵੀਰੋ ਜਦੋਂ ਰਿਜ਼ਲਟ ਕੱਲ ਪ੍ਰਧਾਨ ਬਣਾ ਕੇ ਉਹਨਾਂ ਨੇ ਕੱਢਿਆ ਸਾਰੇ ਕੱਲ ਉੱਥੇ ਤੇ ਜਿਹੜਾ ਸੀਨੀਅਰ ਉਮੀਦਵਾਰ ਪ੍ਰਧਾਨ ਆ ਉਹ ਕਾਂਗਰਸ ਦਾ ਬਣ ਗਿਆ ਵੇਖੋ ਜਿਸ ਕਾਂਗਰਸ ਨਾਲ ਅਸੀਂ ਲੜਾਈ ਲੜੀ ਜਿਹੜੀ ਕਾਂਗਰਸ ਦਾ ਕਿਲਾ ਸੀ ਜਿਹੜਾ ਮੰਨਦੇ ਜਿੱਥੇ ਅੱਜ ਅੰਮ੍ਰਿਤਸਰ ਵੇਖ ਲਓ ਜਿੱਥੇ ਕਾਂਗਰਸ ਵੱਧ ਸੀਟਾਂ ਲੈ ਕੇ ਜਿੱਤ ਗਈ ਰਾਜਾ ਸੰਸੀਚ ਉਹ ਕਿਲਾ ਢਾਇਆ ਤੇ ਕਾਂਗਰਸ ਨੂੰ ਸਿਰਫ ਇੱਕ ਸੀਟ ਆਈ ਤੇ ਅੱਜ ਕਾਂਗਰਸ ਦਾ ਉਥੇ ਸੀਨੀਅਰ ਮੀਤ ਪ੍ਰਧਾਨ ਬਣ ਗਿਆ ਮੈਂ ਆਪਣੀ ਪਾਰਟੀ ਦੇ ਨਮਾਇੰਦਿਆਂ ਨੂੰ ਆਗੂ ਸਾਬਾਨਾ ਨੂੰ ਮੈਂ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਕੇ ਦੱਸਣਾ ਚਾਹੁੰਦਾ ਹੈ ਤਾਂ ਮੈਂ ਉਹਨਾਂ ਲੋਕਾਂ ਨੂੰ ਵੀ ਦੱਸਣਾ ਚਾਹੁੰਨਾ ਆ ਤੁਹਾਡੇ ਮਾਧਿਅਮ ਨਾਲ ਵੀ ਇਲੈਕਸ਼ਨ ਕਿੱਦਾਂ ਹੋਈ ਤੇ ਹੋਇਆ ਕੀ ਕੀ ਉੱਥੇ ਵੇਖੋ ਵੀਰੋ ਜਿਸ ਸੁਖ ਸਰਕਾਰੀਏ ਦੀ ਗੜ ਮੰਨਿਆ ਜਾਂਦਾ ਰਾਜਾ ਸੰਸੀ ਉਹ ਵੀਰੋ ਆ ਇਲੈਕਸ਼ਨ ਤੋਂ ਪਹਿਲਾਂ ਵੇਖੋ ਆ ਉੱਥੇ ਛਪੈਦੇ ਦੇ ਨਾਲ ਆ ਥੱਲੇ ਬੈਠੇ ਸਰਕਾਰ ਦੇ ਸਾਹ ਹਾਂ ਅਸੀਂ ਆ ਥੱਲੇ ਬੈਠੇ ਨੇ ਇੱਕ ਸੀਟ ਜਿੱਤੀ ਆ ਆ ਜਿਹੜੀ ਸਾਡੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ ਖਲੋਤੀ ਅੱਜ ਇੱਥੇ ਆਪ 13 ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ ਤੇ 12 ਤੁਹਾਡੇ ਸਾਹਮਣੇ ਖਲੋਤੇ ਆ ਜਿਹਦੇ ਵਿੱਚੋਂ 8 ਜੇਤੂ ਨੇ ਤੇ 4 ਹਾਰੇ ਹੋਏ ਨੇ ਅਸੀਂ 12 ਜਾਣੇ ਅੱਜ ਇੱਥੇ ਪ੍ਰੈਸ ਕਾਨਫਰੰਸ ਆਏ ਆ 13 ਦੇ ਵਿੱਚੋਂ ਤੇ ਵੀਰੋ ਜੇ ਗੱਲ ਇਹਨਾਂ ਦੇ ਅੰਦਰ ਦੀ ਕਰੀਏ ਪ੍ਰਸ਼ਾਸਨ ਦੀ ਕਰੀਏ ਸਾਨੂੰ ਨਹੀਂ ਪਤਾ ਕੀ ਹੋਇਆ ਸਾਨੂੰ ਸੀਨੀਅਰ ਲੀਡਰਸ਼ਿਪ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਅਸੀਂ ਉੱਥੇ ਆ ਰਹੇ ਹਾਂ ਤੇ ਤੁਸੀਂ ਸਾਰੇ ਇਕੱਠੇ ਰਹੋ ਅਸੀਂ ਆਣ ਕੇ ਫੈਸਲਾ ਕਰਦੇ ਹਾਂ ਤੇ ਪਾਰਟੀ ਦਾ ਜੋ ਵੀ ਉਮੀਦਵਾਰ ਪਾਰਟੀ ਨੇ ਲੜਨਾ ਹੈ ਉਹ ਆਣ ਕੇ ਪਾਰਟੀ ਲੜਨੂਗੀ ਸਾਨੂੰ ਇਸ ਗੱਲ ਦੇ ਭਰੋਸੇ 'ਚ ਲੈ ਕੇ ਬਾਹਰ ਰੱਖਿਆ ਗਿਆ ਤੇ ਅੰਦਰ ਜਿਹੜਾ ਪ੍ਰਧਾਨ ਬਣਾ ਕੇ ਜਿਹੜਾ ਕਾਂਗਰਸ ਵੇਖੋ ਸਿਰਫ ਸਾਡੇ ਚੋਂ ਇੱਕ ਬਾਗੀ ਆ ਜਿਹੜਾ ਅੱਜ ਸਾਡੇ ਨਾਲ ਨਹੀਂ ਵੀਰ ਬਾਕੀ ਤੁਸੀਂ ਵੇਖੋ ਉੱਥੇ ਇੱਕ ਕਾਂਗਰਸ ਦਾ ਇੱਕ ਕਾਲੀ ਦਾ ਤਾਂ ਦੋ ਬੀਜੇਪੀ ਦਾ ਚਾਰ ਪਾਰਟੀਆਂ ਨੇ ਰਲ ਕੇ ਤੇ ਪ੍ਰਧਾਨ ਅੰਦਰ ਪ੍ਰਸ਼ਾਸਨ ਨੇ ਮੈਨੂੰ ਨਹੀਂ ਪਤਾ ਉਹ ਕਿਹੜੀ ਹਿਸਾਬ ਨਾਲ ਬਣਾਇਆ ਕਿਉਂਕਿ ਅੱਠ ਤਾਂ ਮੌਜੂਦਾ ਇੱਥੇ ਨੇ ਤੇ ਜੇ ਉਹ ਲਾਈਏ ਤਾਂ ਵੀ ਪੰਜ ਨੇ ਪੰਜ ਜਾਣਿਆਂ ਨਾਲ ਇੱਕ ਬੰਦਾ ਸਾਡੀ ਪਾਰਟੀ ਦਾ ਲੈ ਕੇ ਤੇ ਪੰਜ ਜਾਣਿਆਂ ਚੌਥਾ ਪਾਰਟੀ ਨਾਲ ਰਲ ਕੇ ਪ੍ਰਧਾਨ ਬਣਾ ਲਿਆ ਤੇ ਮੈਂ ਪਰ ਜੇ ਮੈਂ ਲੋਕਾਂ ਦੇ ਫਤਿਹ ਦੀ ਗੱਲ ਕਰਾਂ ਲੋਕ ਸਾਡੇ ਨਾਲ ਹਮੇਸ਼ਾ ਡਟ ਕੇ ਖਲੋਤੇ ਆ ਹਮੇਸ਼ਾ ਸਾਡਾ ਸਾਥ ਦਿੱਤਾ ਆ ਅੱਜ ਵੀ ਇਹ ਨਹੀਂ ਕੋਈ ਪ੍ਰਧਾਨ ਬਣ ਗਏ ਨੇ ਤੇ ਸਾਡਾ ਕੋਈ ਕੋਈ ਸਾਰੇ ਕੌਂਸਲ ਸਭਾ ਨਾਲ ਇੱਥੇ ਆਏ ਨਹੀਂ ਗੁਰੂ ਸਾਹਿਬ ਦੀ ਹਿਜੂਰੀ ਤੇ ਅਰਦਾਸ ਕਰਕੇ ਇਕੱਠੇ ਹੋ ਕੇ ਇੱਥੇ ਆਏ ਆ ਇਕੱਠੇ ਲੜਾਈ ਲੜਾਂਗੇ ਮੈਂ ਆਪਣੇ ਸੀਨੀਅਰ ਲੀਡਰਸ਼ਿਪ ਸੀਆ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਮਾਨ ਸਾਹਿਬ ਐਮਪੀ ਜੀ ਮੈਂ ਸ਼ਾਮਿਲ ਹੋਇਆ ਮੇਰੇ ਹਲਕੇ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਦੀ ਇੰਡੀਵਿਜੂਅਲ ਮੈਂ ਇੱਕ ਦਿਨ ਚ ਸੱਤ ਰੈਲੀਆਂ ਕਰਾਈਆਂ ਸਾਰੇ ਪਿੰਡ ਜਿਹੜੇ ਮੇਰੇ ਨਾਲ ਲੱਗਦੇ ਸੀ ਮੈਂ ਧਾਰੀਵਾਲ ਸਾਹਿਬ ਨੂੰ ਜਤਾਏ ਜੇ ਉਤੋਂ ਬਾਅਦ ਗੱਲ ਕਰਾਂ ਉਹ ਭਾਵੇਂ ਹਰਿਆਣੇ ਦੀ ਇਲੈਕਸ਼ਨ ਆ ਭਾਵੇਂ ਦਿੱਲੀ ਦੀ ਆ ਕਿਤੇ ਵੀ ਗੁਰਦਾਸਪੁਰ ਦੀ ਹੋਈ ਆ ਜਲੰਧਰ ਹਰ ਥਾਂ ਪਾਰਟੀ ਲਈ ਡਟ ਕੇ ਸਾਥ ਦਿੱਤਾ ਤੇ ਮੈਂ ਇਹ ਗੱਲ ਪੁੱਛਣੀ ਚਾਹੁੰਨਾ ਜੇ ਤੁਸੀਂ ਸਾਡੇ ਵਰਗਿਆਂ ਨੂੰ ਸ਼ਾਮਲ ਕਰਕੇ ਜੇ ਅੱਜ ਸਾਨੂੰ ਨਾਲ ਨਹੀਂ ਲਾਉਣਾ ਜੇ ਤੁਸੀਂ ਸਾਨੂੰ ਆਪਣੇ ਮੰਨਣਾ ਹੀ ਨਹੀਂ ਤੇ ਫਿਰ ਸਾਡੇ ਵਰਗਿਆਂ ਨੂੰ ਮੈਂ ਸਮਝਦਾ ਜਿੱਥੇ ਕੋਈ ਹੈਗਾ ਉਹਨੂੰ ਉੱਥੇ ਰਹਿਣ ਦੇਣਾ ਚਾਹੀਦਾ ਦੋਖ ਨੂੰ ਦਾ ਉਹ ਗੱਲ ਦਾ ਅੱਜ ਵਿਰੋਧੀ ਤਾਂ ਜ ਕਸਣਗੇ ਆ ਸਾਡੇ ਆਪਣੇ ਕਸਣਗੇ ਜਿਸ ਅਕਾਲੀ ਦਲ ਚ ਅਸੀਂ 30 ਸਾਲ ਕੰਮ ਕੀਤਾ ਮੈਂ ਵੀ ਸਮਝਦਾ ਹਾਂ ਮੀਡੀਆ ਦੇ ਸਾਹਮਣੇ ਨਾ ਆਇਆ ਜਾਵੇ ਪਰ ਜਿੱਥੇ 13 ਚੋਂ 12 ਉਮੀਦਵਾਰ ਇੱਥੇ ਖਲੋਤੇ ਆ ਤੇ ਫਿਰ ਮੈਂ ਕਿਧੂੰ ਦਸਾਂ ਅਜ ਦੁੱਖ ਜਾ ਕੇ ਮੈਂ ਚਾਹਨਾ ਸੀਐਮ ਸਾਹਿਬ ਇਹਦੀ ਜਾਂਚ ਕਰਾਓ ਕੇਜਰੀਵਾਲ ਸਾਹਿਬ ਇਹਦੀ ਜਾਂਚ ਕਰਾਓ ਮਨੀਸ਼ ਸੋਧਿਆ ਜੀ ਇਹਦੀ ਜਾਂਚ ਕਰਾਓ ਸਾਡੇ ਕਿਹੜੀਆਂ ਕਾਲੀਆਂ ਭੇਡਾਂ ਨੇ ਜਦੋਂ ਨੇ ਪਾਰਟੀ ਜਾਇਆ ਪਾਰਟੀ ਦੀ ਵਫਾਦਾਰੀ ਲਈ ਰਾਦ ਨੇ ਕੀਤੀ ਆ ਇੱਕ ਬੰਦਾ ਸਾਬਤ ਕਰ ਦੇ 1 ਰੁਪਏ ਦੇ ਪਰਵਾਦਰ ਸਾਰਾ মিডিਆ ਸੰਦਾ ਪਰ ਇੰਨਾ ਕੁਝ ਕਰਨ ਦੇ ਬਾਵਜੂਦ ਸਾਰਾ ਕੁਝ ਕਰਨ ਦੇ ਬਾਵਜੂਦ ਜੇ ਸਾਡੇ ਕੋ ਕਾਉਂਸਲ ਜੇ ਕਾਉਂਸਲ ਸਭਾ ਨਾਲ ਖਲੋਤੇ ਨੇ ਸਾਰਾ ਕੁਝ ਕੋਲਿਆ ਫਿਰ ਤੁਸੀਂ ਅੱਜ ਕਾਂਗਰਸ ਨਾਲ ਰਲ ਕੇ ਪ੍ਰਧਾਨ ਬਣਾਉਣ ਦੀ ਕੀ ਲੋੜ ਸੀ ਅਸੀਂ ਤਾਂ ਸੁਪ ਸਰਕਾਰੀਆ ਥੱਲੇ ਬਿਠਾਤਾ ਸੀ ਪਰ ਸਾਡੀ ਪਾਰਟੀ ਨੇ ਸਾਡੇ ਸਿਰ ਤੇ ਬਿਠਾਤਾ ਉਥੇ ਰਾਤੀ ਜਿਨ੍ਹਾਂ ਨੂੰ ਅਸੀਂ ਰਾਇਆ ਢੋਲ ਵਜੰਦੇ ਸੀ ਤੇ ਸਾਡੀ ਆਮ ਆਦਮੀ ਪਾਰਟੀ ਦੇ ਮਿਊਜ਼ ਚਿਹਰੇ ਸਾਰੇ ਤੁਹਾਡੇ ਸਾਹਮਣੇ ਖਲੋਤੇ ਆ ਜਿੱਤੇ 8 ਨੇ ਪ੍ਰਸ਼ਾਸਨ ਨੇ ਮਤਲਬ ਅੰਦਰ ਹੀ ਨਹੀਂ ਆਉਨਤਾ ਟਾਈਮ ਹੋ ਗਿਆ ਟਾਈਮ ਹੋ ਗਿਆ ਇਸ ਗੱਲ ਦੀ ਜਾਂਚ ਮੈਂ ਸਮਝਦਾ ਸਾਡੇ ਪਾਰਟੀ ਪ੍ਰਧਾਨ ਨੂੰ ਬੇਨਤੀ ਕਰਨ ਲਈ ਮੈਂ ਇੱਥੇ ਆਇਆ ਮੇਰਾ ਪਾਰਟੀ ਨਾਲ ਕੋਈ ਗਿਲਾ ਨਹੀਂ ਮੇਰਾ ਕੋਈ ਧੰਦਾ ਨਹੀਂ ਪਾਰਟੀਆਂ ਬਦਲਣਾ ਮੈਂ ਜੰਮਿਆ ਕਾਲੀ ਦਾ ਪਿਓ ਦਾਦਿਆਂ ਨੂੰ ਤਿੰਨਾਂ ਪੀੜੀਆਂ ਤੋਂ ਕਾਲੀ ਦਾ ਇੱਕੋ ਵਾਰੀ ਪਾਰਟੀ ਬਦਲੀ ਆ ਅੱਜ ਵੀ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਆ ਮੈਂ ਪਾਰਟੀ ਦੇ ਅੰਗੇਸ਼ ਨਹੀਂ ਆ ਪਰ ਮਸਲਾ ਆ ਵੀ ਪਾਰਟੀ ਆ ਕੋ ਆ ਕੀ ਹੋ ਰਿਹਾ ਮੈਂ ਇਹਦੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਆ ਅਸੀਂ ਸਾਰੇ ਇੱਕ ਮੋਟਿਆਂ ਬਾਕੀ ਅਸੀਂ ਕਾਨੂੰਨੀ ਲੜਾਈ ਜਿਹੜੀ ਸਾਰੀ ਲੜਾਂਗੇ ਇਹ ਸਾਰੇ ਭੈਣ ਭਰਾਵਾਂ ਨੇ ਉਸਵਾਜ ਦਾ ਆ ਵੀ ਅਸੀਂ ਤੁਹਾਡੇ ਨਾਲ ਡੜ ਕੇ ਖਲੋਤੇ ਖਲੋਤੇ ਵੀ ਰਾਤ ਦਿਨ ਇੱਕ ਮਿਹਨਤ ਕੀਤੀ ਇਹਨਾਂ ਨੂੰ ਦਿਖਾਇਆ ਪਰ ਗੁੱਸਾ ਇਸ ਕਾਤਾ ਆਉਂਦਾ ਵੀ ਜਦੋਂ ਕੋਈ ਆਪਣਾ ਘਰ ਆਪਣਾ ਪਰਿਵਾਰ ਆਪਣਾ ਘਰ ਛੱਡਣਾ ਬੜਾ ਔਖਾ ਛੱਡ ਕੇ ਤੁਹਾਡੀ ਪਾਰਟੀ ਚ ਆਏ ਆ ਅੱਜ ਸਾਨੂੰ ਸਾਡੇ ਜਿਹਨਾਂ ਨੂੰ ਛੱਡ ਕੇ ਆਏ ਟੀਚਰਾਂ ਕਰਦੇ ਆ ਕੀ ਕਹੀਏ ਉਹਨਾਂ ਨੂੰ ਨਹੀਂ ਤੁਹਾਡੀ ਆਪਣੀ ਸੁਣਵਾਈ ਨਹੀਂ ਗਈ ਕਿਸੇ ਦੀ ਸੁਣਵਾਈ ਕੀ ਉਹ ਕਾਦੀ ਸੁਣਵਾਈ ਕੀ ਸਾਡਾ ਜੀ ਕਰਦਾ ਇੱਥੇ ਆਉਣ ਨੂੰ ਜੀਨਾ ਸਾਹਿਬ ਜਿਹੜੇ ਮੇਰਾ ਜੀ ਕਰਦਾ ਸੀ ਅੱਜ ਪ੍ਰੈਸ ਕਾਨਫਰੰਸ ਕਰਨ ਨੂੰ ਜਿਹੜਾ ਬੰਦਾ ਹਸਦਾ ਹੈ ਕਾਂਗਰਸ ਦਾ ਉਹਦਾ ਕੁਲਦੀਪ ਸਿੰਘ ਖਡਵਾਲ ਉਹਨਾਂ ਦੇ ਘਰ ਆ ਕੇ ਚੱਕ ਕੇ ਸਨਮਾਨ ਹੋ ਰਿਹਾ ਜੀ ਮੈਂ ਕਹਿੰਦਾ ਜੀ ਕੁਝ ਵੀ ਹੋਇਆ ਉਹਨਾਂ ਨੂੰ ਮੁਬਾਰਕ ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਕਿ ਤੁਹਾਡੀ ਪਾਰਟੀ ਦੇ 12 ਉਮੀਦਵਾਰ ਇੱਥੇ ਖਲੋਤੇ ਆ 8 ਤੁਹਾਡੇ ਜਿੱਤੇ ਆ ਕਿ ਪਾਰਟੀ ਨੇ ਇਹ ਨਹੀਂ ਮਰਾਸਮ ਸਮਝਿਆ ਨਹੀਂ ਤੇ பஞ்சਕੁਦੀ ਧਾਰੀਵਾਲ ਨੂੰ ਪਤਾ ਨਹੀਂ ਕਿ ਬਾਣਾ ਜਿੱਤੇ ਨੇ ਇਹ ਧਾਰੀਵਾਲ ਸਾਹਿਬ ਦੱਸ ਸਕਦੇ ਵੱਡੇ ਨੇ ਸਤਕਾਰਯੋਗ ਹੈ ਮੰਤਰੀ ਮੈਂ ਕੀ ਕਹਿ ਸਕਦਾ ਜੀ ਕਿਤੇ ਮੰਤਰੀ ਹੋ ਤੁਸੀਂ ਵੀ ਮਤਲਬ ਉਹਨਾਂ ਦੇ ਨਾਲ ਹੋ ਤੁਸੀਂ ਵੀ ਸਭ ਕੁਝ ਹੋ ਪਰ ਤੁਹਾਨੂੰ ਤੁਹਾਡੀ ਸੁਣਾਈ ਨਹੀਂ ਆਈ ਨਹੀਂ ਸੁਣਾਈ ਹੋਈ ਤੁਹਾਡੇ ਸਾਹਮਣੇ ਆਏ ਮੇਰੇ ਕਿਤੇ ਇਹਦਾ ਕੋਈ ਨੰਬਰ ਦਾ ਸਮਝੋਦਾ ਹੋ ਗਿਆ ਵੀ ਤੁਸੀਂ ਆਵਾਜ਼ ਦੀ ਕਾਣੀ ਹੋਰ ਦਾ ਅੰਦਰ ਤੋਂ ਉੱਥੇ ਕਾਗਜ਼ ਬਣਾ ਲੀਏ ਵੇਖੋ ਅਸੀਂ ਤੇ ਰਾਤ ਦਿਨ ਮਿਹਨਤ ਕਰਕੇ ਲੋਕਾਂ ਦੇ ਹੱਥ ਜੋੜ ਕੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਸਭ ਤੋਂ ਵੱਧ ਵੋਟਾਂ ਤੇ ਕੁਲਵਿੰਦਰ ਸਿੰਘ ਜਿੱਤਿਆ ਮੇਰਾ ਰਿਸ਼ਤੇਦਾਰ ਹੈ ਉਤੋਂ ਬਾਅਦ ਦੂਜੇ ਨੰਬਰ ਤੇ ਇਹ ਵੀਰ ਜਿੱਥੇ ਕਾਂਗਰਸ ਦਾ ਹਲਕਾ ਪ੍ਰਧਾਨ ਸੀ ਜਿੱਥੇ ਸਾਡੇ ਕੋਲ ਉਮੀਦਵਾਰ ਨਹੀਂ ਸੀ ਉੱਥੇ ਜਾ ਕੇ ਇਸ ਭਰਾ ਨੂੰ ਇਲੈਕਸ਼ਨ ਲੜਨ ਲਈ ਬੇਨਤੀ ਕੀਤੀ ਤੇ ਲੋਕਾਂ ਨੇ ਦੂਜੇ ਨੰਬਰ ਤੇ ਸਭ ਤੋਂ ਵੱਡੀ ਲੀਡ ਤੇ ਜਿੱਥੇ ਸਾਡੀ ਵੋਟ ਵੀ ਨਹੀਂ ਸੀ ਆਹੀ ਤਾਂ ਇਲੈਕਸ਼ਨ ਲੜ ਸਕਦੇ ਆ ਨਾ ਹਾਂ ਜੇ ਮੇਰੇ ਤੇ ਕੋ ਕਿੰਤੂ ਪਰੰਤੂ ਕਰੇ ਮੈਂ ਛੱਡਿਆ ਅਕਾਲੀ ਦਾ ਮੈਂ ਜਿੰਨਾ ਚਿਰ ਅਕਾਲੀ ਦਲ ਚ ਹਾਂ ਕਦੀ ਕਿਤੇ ਝਾਤੀ ਨਹੀਂ ਮਾਰੀ ਕਿਸੇ ਵੱਲ ਜਿੰਨਾ ਚਿਰ ਰਹਿ ਆ ਅਕਾਲੀ ਦਲ ਚ ਰਹਿ ਆ ਜਿੱਦਾਂ ਦੇ ਆਮ ਆਦਮੀ ਚ ਆ ਗਏ ਕੋਈ ਸਾਬਤ ਕਰ ਦੇ ਆ ਪਿਛਲੇ ਵਾਰ ਵਿਆਹ ਹੋਇਆ ਪਾਲ ਸਾਹਿਬ ਦੇ ਦੱਸੋ ਸੱਜਿਆ ਸਾਨੂੰ ਅਹੀ ਕਹਿ ਪਤਾ ਨਹੀਂ ਹੁਣਾ ਕਦੀ ਪਿੱਛੇ ਭੌਂਕ ਨਹੀਂ ਵੇਖਿਆ ਜੇ ਛੜਦਾ ਛੜਦਾ ਪਰ ਮਸਲਾ ਇਸ ਗੱਲ ਦਾ ਵੀ ਯਾਰ ਤੁਸੀਂ ਕਾਂਗਰਸ ਨੂੰ ਜੇ ਲੀਡਰਾਂ ਨੇ ਸਾਰਾ ਕੁਝ ਕੀਤਾ ਰਲ ਕੇ ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪਰ ਆਹ ਘਾਟ ਦੇ ਕੋਈ ਅਲੀਕੇਸ਼ਨ ਲਾਓ ਦੱਸੋ ਜੇ ਇੱਕ ਸੀਟ ਸੀ ਕਾਦੀਲ ਕੋ ਜੇ ਮੇਰੀ ਕਾਦੀਲ ਨਾਲ ਗੱਲ ਹੁੰਦੀ ਤਾਂ ਕਾਦੀਲ ਮੈਨੂੰ ਸੀਟ ਨਾ ਪਾਉਂਦਾ ਜੇ ਅਸੀਂ ਕਾਂਗਰਸ ਨਾਲ ਰਲਦੇ ਕਾਂਗਰਸ ਮੈਨੂੰ ਇੱਕ ਸੀਟ ਰਾਂ ਦੇਦੀ ਜੇ ਭਾਜਪਾ ਨਾਲ ਰਲਦੇ ਭਾਜਪਾ ਵਾਲੇ ਨਾਲ ਮੈਨੂੰ ਦਿੰਦੇ ਤਿੰਨ ਹਲਕਾ ਇਨਚਾਰਜ ਮੇਰੇ ਖਿਲਾਫ ਰਲ ਕੇ ਤੇ ਜੇ ਕੋਈ ਸਾਡੇ ਆਪਣੇ ਵੀ ਕਈ ਰਲ ਕੇ ਕਰਗੇ ਨੇ ਤੇ ਮੈਨੂੰ ਇਸ ਗੱਲ ਦਾ ਕੋਈ ਗਿਲਾ ਨਹੀਂ ਹੈ ਮੈਨੂੰ ਦੁੱਖ ਨਹੀਂ ਇਸ ਗੱਲ ਦਾ ਮੈਨੂੰ ਮਾਣ ਆ ਆ ਐਡੀ ਟੀਮ ਸਾਡੇ ਨਾਲ ਖਲੋਤੀ ਆ 50 ਸਰਪੰਚ ਲੋਕਾਂ ਨੇ ਬਣਾਏ ਨੇ ਐਮਪੀ ਚ ਸਾਰੇ ਪਿੰਡ ਸਾਡੇ ਜਤਾਏ ਮੈਨੂੰ ਮੇਰੇ ਹਲਕੇ ਤੇ ਮੇਰੇ ਲੋਕਾਂ ਦੇ ਮਾਣ ਹੈ ਉਹਨਾਂ ਨੇ ਮੇਰੇ ਸਿਰ ਤੇ ਪੱਗ ਰੱਖੀ ਹੈ ਅਰ ਜੇ ਅੱਜ ਕੋਈ ਹੋਇਆ ਤਾਂ ਸਾਡੇ ਆਪਣਿਆਂ ਨੇ ਕੀਤਾ ਇਸ ਗੱਲ ਦੀ ਜਾਂਚ ਲਈ ਤੇ ਰੋ ਰਹੇ ਨੇ ਕਿਹਦਾ ਬੇਫਰ ਕਿਹਨ ਕੌਣ ਜ਼ਿੰਮੇਵਾਰ ਕੋਲ ਹੈ ਨਹੀਂ ਮੈਂ ਵੇਖੋ ਭੁੱਲਰ ਵੀ ਪਹੁੰਚੇ ਸਰ ਉੱਥੇ ਨਹੀਂ ਭੁੱਲਰ ਸਾਹਿਬ ਪਹੁੰਚੇ ਭੁੱਲਰ ਸਾਹਿਬ ਨੇ ਹੀ ਸਾਨੂੰ ਕਿਹਾ ਸੀ ਮੈਂ ਆ ਰਿਹਾ ਹਾਂ ਪਾਰਟੀ ਵੱਲੋਂ ਮੈਂ ਆਣ ਕੇ ਨਾਮਿਨੇਟ ਕਰਨਾ ਤੇ ਅਹੀਂ ਭੁੱਲਰ ਸਾਹਿਬ ਵੀ ਉੱਥੇ ਬਾਹਰ ਤੇ ਅਹੀਂ ਵੀ ਬਾਹਰ ਤੇ ਸਾਨੂੰ ਅੰਦਰੋਂ ਕਹਿਤਾ ਗਿਆ ਵੀ ਟਾਈਮ ਜਿਹੜਾ ਤੁਹਾਡੀ ਕਿਸੇ ਲੀਡਰ ਨਾਲ ਗੱਲ ਨਹੀਂ ਹੋਈ ਕਾਦੀ ਗੱਲ ਕਰਨੀ ਮੁੜ ਕੇ ਦੱਸੋ ਜੀ ਸੀਐਮ ਸਾਹਿਬ ਨਾਲ ਹੀ ਗੱਲ ਜੀ ਇਸ ਮਸਲੇ ਤੇ ਨਹੀਂ ਮੈਂ ਫੋਨ ਕੀਤਾ ਸੀ ਪੇਰਾ ਹੋਇਆ ਉਹਨਾਂ ਨੂੰ ਮੈਂ ਉਹਨਾਂ ਨੂੰ ਦੱਸੀ ਐਨੀ ਗੱਲ ਵੀ ਵੈਗੈ ਮੈਂ ਪ੍ਰੈਸ ਕਾਨਫਰੰਸ ਕਰਕੇ ਸੀਐਮ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਨੀ ਆ ਵੀ ਸਾਡੀ ਪੁਕਾਰ ਜ਼ਰੂਰ ਸੁਣੋ ਮੈਂ ਜਾਊਂਗਾ ਇਹਨਾਂ ਸਾਰਿਆਂ ਨਾਲ ਲੈ ਕੇ ਸੀਐਮ ਸਾਹਿਬ ਕੋਲ ਜਾਊਂਗਾ केजरीवाल ਸਾਹਿਬ ਕੋਲ ਜਾਊਂਗਾ ਇਹ ਪਾਰਟੀਆਂ ਠੀਕ ਆਬ ਸਾਡੇ ਤੋਂ ਸੀਨੀਅਰ ਹੋਣ ਕੇ 2-4 ਸਾਲ ਪਾਰਟੀ 13 ਚ ਹੁੰਦੀ ਚਾਹੀ ਕੋਈ 13 ਚ ਆ ਗਿਆ ਕੋਈ 22 ਚ ਆ ਗਿਆ ਠੀਕ ਆ ਨਾ ਜਦੋਂ ਪਾਰਟੀ ਹੁੰਦੀ 13 ਚ ਆਈ ਆ ਠੀਕ ਹੈ ਨਾ ਸਾਰੇ ਕੋਈ ਕਿਸੇ ਪਾਰਟੀ ਚੋਂ ਆਇਆ ਕੋਈ ਕਿਸੇ ਪਾਰਟੀ ਚੋਂ ਆਇਆ ਪਰ ਇਹਦਾ ਮਤਲਬ ਇਹ ਥੋੜਾ ਕਿ ਤੁਸੀਂ ਸਾਰੇ ਜਣੇ ਰਲ ਕੇ ਇੱਕ ਜਣੇ ਨੂੰ ਮਾਰ ਦਿਓ ਨਹੀਂ ਬੱਟ ਜਿਹੜੀ ਫਿਲਹਾਲ ਜਿਤਨਾ ਡੋਮ ਸਾਡੀ ਇਲੈਕਸ਼ਨ ਹੋਈ 2024 ਕੌਂਸਲਰ ਦਿੱਤੇ ਤੇ ਬਣਾ ਲਿਆ ਮੇਰ ਚਲੋ ਪੂਰੇ ਦੇ ਰੋਲਾ ਪੈਣਾ ਹੀ ਸੀਗਾ ਤੁਹਾਡੇ ਦੇ ਸਾਰੇ ਨਹੀਂ ਵੇਖੋ ਮੈਂ ਨਾ ਉਹ ਜੋ ਅੰਮ੍ਰਿਤਸਰ ਦੀ ਇਲੈਕਸ਼ਨ ਸੀ ਹਾਂਜੀ ਸਾਡੀ ਸਾਰੀ ਬਹੁਮਤ ਆਪਣੇ ਸੀ ਸਾਡੀ ਬਹੁਮਤ ਆ ਸਾਰੇ ਖੜੇ ਆ ਵੇਖ ਲਓ ਤੁਹਾਡੇ ਸਾਹਮਣੇ ਤਾਂ ਵੇਖ ਇੱਥੇ ਤਾਂ ਸਹੀ ਹੋਣਾ ਚਾਹੀਦਾ ਜਿਸ ਨਾਲ ਤੁਸੀਂ ਜਲਦੇ ਮੈਂ ਕੋਈ ਵੇਖੋ ਚੇਅਰਮੈਨ ਨਹੀਂ ਮੈਂ ਕੋਈ ਮੰਤਰੀ ਨਹੀਂ ਮੈਂ ਕੋਈ ਐਮਐਲਏ ਨਹੀਂ ਮੇਰੀ ਗੱਲ ਸੁਣੋ ਮੇਰੇ ਤੇ ਪਿਆਰ ਨਾ ਮੇਰੇ ਨਾਲ ਖਲੋਤੇ ਨਹੀਂ ਮੇਰਾ ਤਾਂ ਪਰਿਵਾਰ ਆ ਸਾਰੇ ਕੌਂਸਲ ਪਰਿਵਾਰ ਕਰਕੇ ਖਲੋਤੇ ਤੁਸੀਂ ਸਾਰੀ ਪ੍ਰੈਸ ਵਿੱਚ ਬੈਠੀ ਜੀ ਦੱਸੋ ਇਦਾਂ ਕੋਈ ਖੜਦਾ ਕਿਸਦੇ ਨਾਲ ਉਹ ਸੋਚੇ ਜਰ ਜਿਹੜੀ ਇਹਦੀ ਇਹਦੀ ਆਪਣੀ ਨਹੀਂ ਕੋਈ ਸੁਣਵਾਈ ਹੁੰਦੀ ਇਹਨੂੰ ਕੋਈ ਪੁੱਛਣ ਦੇ ਇਹਨਾਂ ਕੀ ਖਲੋਣਾ ਮੇਰਾ ਪਰਿਵਾਰ ਆ ਮੇਰਾ ਇਤفاق ਆ ਪਿਆਰ ਤਾਂ ਹੀ ਖੜੇ ਨਾ ਮੇਰੇ ਨਾਲ ਜਾਣ ਕੇ ਤੁਹਾਡੇ ਪਰਿਵਾਰ ਦੀ ਸੁਣਵਾਈ ਨਹੀਂ ਜੀ ਤੇ ਫੇਰ ਕਿੱਦਾਂ ਤੁਹਾਡਾ ਫੇਰ ਨਹੀਂ ਵੇਖੋ ਅੱਜ ਤੁਹਾਨੂੰ ਸਦਿਆ ਸਿਰਫ ਮੈਂ ਆਪਣੀ ਪਾਰਟੀ ਨੂੰ ਜਗਾਉਣ ਵਾਸਤੇ ਆਪਣੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰ ਲਈ ਯਾਰ ਸਾਲ ਹੋ ਗਿਆ ਆਇਆ ਤਾਂ ਰਾਤ ਦਿਨ ਮਿਹਨਤ ਕੀਤੀ ਕੋਈ ਇਲੈਕਸ਼ਨ ਨਹੀਂ ਮਿਸ ਕੀਤੀ ਕਿਤੇ ਕੋਈ ਗੱਲ ਨਹੀਂ 1 ਰੁਪਏ ਰਵਾਧਾਰ ਨਹੀਂ ਸ਼ਾਨਦਾਨੀ ਸਿਆਸਤ ਕਰਦੇ ਹੋਣੇ ਮੇਰੇ ਦਾਦਾ ਜੀ ਸਟੂਫ ਫੈਕਟਰੀ ਜੀਨਾ ਸਾਹਿਬ ਮੰਨਦੇ ਹੋ ਵੀ ਮਿਹਨਤ ਦਾ ਮੁੱਲ ਨਹੀਂ ਪੈਂਦਾ ਚਲੋ ਮੈਂ ਤੇ ਇਹੋ ਸਮਝੂਗਾ ਵੇਖੋ ਜੇ ਕੁਲਵਿੰਦਰ ਸਿੰਘ ਦੇ ਜ਼ਰਵ ਕਰਦਾ ਹੋਵੇ ਇੱਕ ਨੰਬਰ ਤੇ ਅੱਜ ਰਾਾਇਆ ਸਾਹਿਬ ਦੀ ਸਾਰੀ ਪ੍ਰੈਸ ਚਲ ਜੇ 500 ਬੰਦੇ ਨੇ ਵਿਊ ਲੈ ਲਓ ਜੇ 490 ਬੰਦੇ ਕੁਲਵਿੰਦਰ ਸਿੰਘ ਦਾ ਨਾਮ ਨਾ ਲੈਣ ਤਾਂ ਮੈਂ ਰਾਜਨੀਤੀ ਛੱਡ ਦੂੰ। ਪਤਾ ਕੀ ਲੱਗਦਾ ਸੀ ਇਹਨਾਂ ਦਾ ਪਾਰਟੀ ਨੇ ਪ੍ਰਵਾਨ ਨਹੀਂ ਕੀਤਾ ਪਾਰਟੀ ਇਹ ਕੋਣ ਹੈ? ਇਹ ਤੁਹਾਨੂੰ ਲਿਪਸੀਨ ਇਹਦੀ ਗੱਲ ਦੀ ਮੈਂ ਜਾਂਚ ਲਈ ਆਇਆ। ਇਸੇ ਗੱਲ ਮੈਂ ਹੁਣ ਵੇਖੋ ਮੈਂ ਐਡੀਸ਼ਨ ਦੀ ਕਹਿ ਇਹ ਪ੍ਰੈਸ ਨੂੰ ਸੱਦਨ ਦਾ ਮਕਸਦ ਸਾਰੀ ਗੱਲ ਕਰਨਾ ਇਹੀ ਤਾਂ ਮੇਰਾ ਮਕਸਦ ਆ ਵੀ ਮੈਂ ਸੋਧਿਆ ਸਾਹਿਬ ਨੂੰ ਕੇਜਰੀਵਾਲ ਸਾਹਿਬ ਨੂੰ ਮਹਿਮਾਨ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਜਾਨ ਤੇ ਕਰਾਓ ਹੋਇਆ ਕੀ ਆ ਅਫਸਰ ਛਾਈ ਵੇਗ ਗਿਆ ਲੀਡਰ ਵੇਗੇ ਆ ਕੀ ਹੋਇਆ ਕੀ ਮਜਬੂਰੀ ਬਣ ਗਈ ਵੀ ਇੱਕ ਬੰਦੇ ਦੇ ਮਗਰ ਲਾ ਕੇ ਤੇ ਕਾਂਗਰਸ ਨੂੰ ਬਣਾਉਣਾ ਪੈ ਗਿਆ ਤੇ ਸਾਰੇ ਛੱਡਦੇ ਆਪਣੀ ਮਾਰ ਤੇ ਕੌਣ ਜਿਹੜੀ ਬੰਦੇ ਦੇ ਪਿੱਛੇ ਲਾ ਕੇ ਜਿਹੜੇ ਬੰਦੇ ਦਾ ਜਿਮੇਵਾਰ ਵੇਖੋ ਇਹ ਮੈਂ ਹੁਣ ਇਸ ਜਾਂਚ ਨਹੀਂ ਤੇ ਮੈਂ ਬੈਠਾ ਇਸੇ ਜਾਂਚ ਨਹੀਂ ਤੁਹਾਡੇ ਪ੍ਰੂਵ ਹੋਇਆ ਕਿ ਇਹ ਜਾਂਚ ਹੋਣੀ ਚਾਹੀਦੀ ਹੈ ਕਿ ਕੌਣ ਜਿੰਮੇਵਾਰ ਹੈ ਕਿੰਨੇ ਕੁਝ ਕੀਤਾ ਇਸ ਗੱਲ ਦਾ ਕਿ ਕੋਈ ਜਵਾਬ ਹੈ ਵੀ 12 ਉਮੀਦਵਾਰ ਪਾਰਟੀ ਤੇ ਹੋਂਦ ਤੇ ਪਾਰਟੀ ਸਾਡੀ ਕੀ ਸਰਕਾਰ ਹੋਏ ਤੇ ਅੱਜ ਆ ਅਸੀਂ ਸਾਰੇ ਵਟੇ ਵਟ ਤੁਰੇ ਫਿਰਿਏ ਅਫਸਰ ਸ਼ਾਹੀ ਨੇ ਕੀਤਾ ਕਿ ਲੀਡਰਸ਼ਿਪ ਨਾ ਦਿੱਤਾ ਅਫਸਰ ਸ਼ਾਹੀ ਦੇਖੋ ਅੰਦਰ ਤੇ ਅਫਸਰ ਸ਼ਾਹੀ ਅਫਸਰ ਸ਼ਾਹੀ ਨੇ ਕੀਤਾ ਅਫਸਰ ਸ਼ਾਹੀ ਨੇ ਅੰਦਰ ਨਹੀਂ ਵੜ ਦਿੱਤਾ ਕਿ ਵੈਸੇ ਪਹਿਲੂ ਇਹ ਗੱਲ ਕਹਿ ਦਿੱਤੀ ਜਾਂਦੀ ਆ ਵੀ ਇਸ ਲੀਡਰ ਸਾਹਿਬ ਆ ਨਾ ਰਹੇ ਨੇ ਤੇ ਆਣ ਕੇ ਤੁਹਾਨੂੰ ਮਤਲਬ ਨਾਮਿਨੇਟ ਕਰਨਗੇ ਉਹਨਾਂ ਨੇ ਨਾਮ ਲੈਣਾ ਕਿ ਕਿਸ ਬੰਦੇ ਨੂੰ ਬਣਾਉਣਾ ਨੇ ਵੀ ਤੁਸੀਂ ਕੱਲ ਉੱਥੇ ਸਾਰਾ ਕਵਰ ਕੀਤਾ ਹੀ ਉਹਨੂੰ ਦੱਸੋ ਕੋਈ ਇੰਟਰਵਿਊ ਕੋਈ ਕਿਹਨੇ ਕਾਲ ਉੱਥੇ ਉਹ ਪ੍ਰਧਾਨ ਬਣਿਆ ਇਹ ਹੱਥ ਖੜੇ ਕਰਦੇ ਸਹਿਮਤੀ ਲੈਂਦੇ ਆ ਨਾ ਬਾਕੀ ਦੇ ਜਦੋਂ ਪ੍ਰਧਾਨ ਬਣਿਆ ਨਾ ਅਹੀਂ ਪ੍ਰਧਾਨ ਪਿਛੋਂ ਦੀ ਟਾਪ ਕੇ ਤੇ ਕਣਕਾਂ ਨੂੰ ਭਾਈ ਦਾ ਵੇਖਿਆ ਪ੍ਰਧਾਨ ਹੈ ਕਿ ਕਿਸੇ ਨੇ ਉਮੀਦਵਾਰ ਬਣਿਆ ਸੀ ਪ੍ਰਧਾਨ ਵੀ ਬਣਿਆ ਤੇ ਸੀਨੀਅਰ ਉਮੀਦਵਾਰ ਪ੍ਰਧਾਨ ਵੀ ਬਣਿਆ ਤੇ ਆਪੇ ਹੀ ਸਾਡੀ ਭੈਣ ਨੂੰ ਉਮੀਦਵਾਰ ਪ੍ਰਧਾਨ ਨੂੰ ਚੁਣਦਾ ਖੜੀਆ ਉਮੀਦ ਪ੍ਰਧਾਨ ਆ ਚੁਣਿਆ ਹੋਵੇ ਨੁਮਾਇੰਦਾ ਇਹ ਗੱਲ ਪ੍ਰੈਸ ਦੇ ਵਿੱਚ ਤੇ ਉਹ ਅੱਜ ਇੱਥੇ ਖਲੋਤਾ ਹੋਵੇ ਪ੍ਰਧਾਨ ਕਿਹਦੀ ਪਾਰਟੀ ਦੇ ਬਣੇ ਪਰਧਾਨ ਸਾਡਾ ਆਮ ਆਦਮੀ ਪਾਰਟੀ ਵਾਲਾ ਹੀ ਬਣਿਆ ਇੱਕ ਮੁੰਡਾ ਸਿਰਫ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਜਿੱਤਿਆ ਹੈ ਪਰ ਕਾਂਗਰ ਜਿਹੜਾ ਸੀਨੀਅਰ ਉਮੀਦਵਾਰ ਪ੍ਰਧਾਨ ਹੋ ਕਾਂਗਰ ਦਾ ਬਣਿਆ ਸਿਰਫ ਇੱਕ ਜਿੱਤਿਆ ਅਮਰਿੰਦਰ ਸਿੰਘ ਬੱਬੂ ਸਹਿਮਤ ਨੇ ਬਾਕੀ ਕੌਂਸਲਰ ਇਹਨਾਂ ਦੇ ਇਹ ਜਿਹੜੇ ਪ੍ਰਧਾਨ ਬਣੇ ਨੇ ਕਾਂਗਰ ਦੇ ਆਮ ਸਹਿਮਤ ਨੇ ਨਹੀਂ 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 ਹੈ ਦੋਸਤ ਸਹਿਮਤ ਤੇ ਤਾਂ ਇੱਥੇ ਆਏ ਆ ਨਹੀਂ ਪ੍ਰਧਾਨ ਦਾ ਨਾਮ ਵੀ ਦੱਸ ਦਿਓ ਸੀਨੀਅਰ ਉਮੀਦਵਾਰ ਅਰਵਿੰਦਰ ਸਿੰਘ ਬੱਬੂ ਬਣਿਆ ਜੀ ਪ੍ਰਧਾਨ ਅਰਵਿੰਦਰ ਹਾਂਜੀ ਅਰਵਿੰਦਰ ਤੇ ਕਾਂਗਰਸ ਦੀ ਕਾਂਗਰਸ ਦਾ ਕੀ ਕਾਂਗਰਸੀ ਉਹ ਲੇਡੀ ਆ ਗੁਰਜੀਤ ਗੌਰ ਗੁਰਜੀਤ ਗੌਰ ਆ ਉਹ ਬਣਿਆ ਸੀਨੀਅਰ ਉਮੀਦਵਾਰ ਪ੍ਰਧਾਨ ਅਲਜੀਤ ਗੁਰਜੀਤ ਗੌਰ ਸਿੱਰ ਸਾਹਿਬ ਨੌ ਜਿੱਤਦੀ ਆ ਤੁਹਾਡੇ ਆਮ ਆਦਮੀ ਪਾਰਟੀ ਦੇ ਪਰ ਕਾਂਗਰਸ ਦਾ ਸੀਨੀਅਰ ਉਮੀਦਵਾਰ ਪ੍ਰਧਾਨ ਲੈਣ ਦੀ ਕਿਉਂ ਲੋੜ ਪੈ ਗਈ ਤੁਹਾਨੂੰ ਲੱਗਦਾ ਵੀ ਕਾਂਗਰਸ ਦਾ ਪਿੱਛੇ ਹੱਥ ਹੋ ਸਕਦਾ ਮੇਸੇ ਕਰਕੇ ਤੇ ਇੱਥੇ ਬੈਠੇ ਇਸੇ ਗੱਲ ਕਰਕੇ ਦਾ ਜਿਹੜਾ ਪ੍ਰੈਸ ਕਾਨਫਰੰਸ ਰੱਖੀ ਇਹੋ ਤੇ ਗੱਲ ਪੁੱਛਣੀ ਆ ਨਹੀਂ ਤੁਹਾਡੇ ਆਪਣੇ ਪ੍ਰਧਾਨ ਸਾਹਿਬ ਤੋਂ ਪ੍ਰਧਾਨ ਨਹੀਂ ਬਣਿਆ ਪ੍ਰਧਾਨ ਜੀ ਬੜਾ ਜਦੋਂ ਸਹਿਮਤੀ ਲਈ ਭਰੋਸੇ ਜੀ ਨਹੀਂ ਲੈ ਸਾਰੇ ਬੰਦੇ ਸਹਿਮਤੀ ਨਹੀਂ ਦੱਸੋ ਵੀ ਸਾਰੇ ਸਹਿਮਤ ਜੀ ਪ੍ਰਧਾਨ ਜੀ ਦੀ ਸਹਿਮਤੀ ਨਹੀਂ ਹੋਈ ਕਿਸੇ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਕਹਿੰਦੇ ਟਾਈਮ ਹੋ ਗਿਆ ਸਾਰੇ ਲਾਲਜੀਤ ਪੁੱਲਰ ਕੈਬਨਟ ਮੰਤਰੀ ਦੀ ਵੇਟ ਵਿੱਚ ਬਾਹਰ ਖੜੇ ਸੀ ਜਿਹੜੇ ਇਹ ਜਿੰਨੇ ਖੜੇ ਆ ਉੱਥੇ ਕੱਲ ਵੀ ਮੀਡੀਆ ਹੈਗਾ ਸੀ ਮੈਂ ਕਿ ਉਹਨਾਂ ਨੂੰ ਬਿਠਾ ਕੇ ਬਣਾ ਕੇ ਕਹਿੰਦੇ ਟਾਈਮ ਹੋ ਗਿਆ ਬਣ ਗਿਆ ਪਰ ਕੋਈ ਗੱਲ ਨਹੀਂ ਸਮੇਂ ਆਉਂਦੇ ਜਾਂਦੇ ਰਹਿੰਦੇ ਆ ਵਾਹਿਗੁਰੂ ਦੀ ਕਿਰਪਾ ਨਾਲ ਲੜਾਈ ਕਾਲਜ ਯੂਨੀਵਰਸਿਟੀ ਤੋਂ ਤੁਰੇ ਆ 30 ਸਾਲ ਹੋ ਗਏ ਲੜਦੇ ਉਹਨੇ ਲੜਦੇ ਰਵਾਂਗੇ ਲੋਕਾਂ ਦਾ ਫਤਵਾ ਸਿਰ ਮੱਥਿਆ ਪਰ ਜੇ ਜ਼ਾਤੀ ਜਿਹੜੀ ਉਹ ਬਰਦਾਸ਼ਤ ਨਹੀਂ ਹੋਊਗੀ ਕੋਈ ਇਸ ਦਾ ਕੋਈ ਹਿਰਕ ਨਹੀਂ ਆਹ ਵੇਖੋ ਅੱਜ ਕਿੰਨੀ ਵੱਡੀ ਤਰ੍ਹਾਂ ਸਾਰੇ ਭੈਣ ਭਰ ਨਾਕਲੋਤੇ ਨੇ ਮੈਂ ਹਰ ਉਸ ਆਪਣੇ ਭੈਣ ਭਰਾ ਸੱਜਣ ਮਿੱਤਰ ਵੋਟਰ ਨੂੰ ਕਹਿਣਾ ਜਿਹੜੇ ਸਾਡੇ ਨਾਲ ਖਲੋਤੇ ਆ ਡਟ ਕੇ ਮੈਂ ਤੁਹਾਡੇ ਨਾਲ ਖਲੋਤਾ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜਿੰਨਾ ਸਾਬਾਕ ਨੂੰ ਸਵਾਲ ਨਹੀਂ ਸੁਆਈ ਹੁੰਦੀ ਤੋ ਤੁਹਾਡਾ ਅਗਲਾ ਸਾਹਿਬ ਕੀ ਉਹ ਵੇਖੋ ਜੀ ਅਸੀਂ ਪਹਿਲਾਂ ਆਪਣੇ ਲੀਡਰ ਸਾਹਿਬਾਂ ਨਾਲ ਨੂੰ ਮਿਲੀਏ ਉਹਨਾਂ ਨੂੰ ਜਾ ਕੇ ਦੱਸੀਏ ਪਹਿਲਾਂ ਸੀਐਮ ਸਾਹਿਬ ਕੋਲ ਜਾਵਾਂਗੇ ਸਾਰੀ ਟੀਮ ਨੂੰ ਨਾਲ ਲੈ ਕੇ ਫਿਰ ਉਸ ਤੋਂ ਬਾਅਦ ਸੋਚਾਂਗੇ ਸਾਹਿਬ ਅਪਸ਼ਨ ਨਹੀਂ ਕਿ ਐਫਐਸ ਨਹੀਂ ਆਉਂਦਾ ਨਹੀਂ ਅੱਜ ਤਾਂ ਕਿਹ ਅਪਸ਼ਨ ਹੈ ਜਿਹੜੀ ਸਰਕਾਰ ਤੋਂ ਹਾਵੀ ਹੋਗੀ ਸਰਕਾਰ ਦੀ ਮੰਨਦੀ ਈ ਉਹ ਨਹੀਂ ਇਹੋ ਹੀ ਹੋਇਆ ਜੀ ਵੇਖੋ ਤੁਹਾਡੇ ਸਾਹਮਣੇ ਹੈ ਜਾਂ ਸਰਕਾਰ ਤੋਂ ਹਾਵੀ ਹੋਗੀ ਜਾਂ ਕੋਈ ਸਾਡੇ ਵਿੱਚ ਜਿਹੜੇ ਉਹ ਅੰਦਰ ਖਾਤੇ ਮਤਲਬ ਆਪਣਾ ਕੰਮ ਕਰਕੇ ਇਹੋ ਤੇ ਜਾਂਚ ਕਰਾਉਣੀ ਕੀ ਹੋਇਆ ਕੀ ਪ੍ਰੈਸ ਕਲੱਬ ਦੇ ਸਾਰੇ ਆਏ ਸੱਜਣੋ ਆਓ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਅੱਜ ਅਸੀਂ ਜਿਸ ਮਸਲੇ 'ਚ ਪ੍ਰੈਸ ਕਾਨਫਰੰਸ ਰੱਖੀ ਆ ਉਹ ਮਸਲਾ ਹੈ ਵੀਰੋ ਰਾਜਾ ਸੰਸੀ ਨਗਰ ਪੰਚਾਇਤ ਦੀ ਚੋਣ ਦਾ ਅੱਜ ਤੋਂ 4 ਮਹੀਨੇ ਪਹਿਲਾਂ ਰਾਜਾ ਸੰਸੀ ਦੀ ਨਗਰ ਪੰਚਾਇਤ ਦੀ ਚੋਣ ਹੋਈ ਸੀ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ 9 ਉਮੀਦਵਾਰ ਜਿੱਤੇ ਸਨ ਟੋਟਲ ਜਿਹੜੀ ਇਲੈਕਸ਼ਨ ਸੀ ਉਹ 13 ਉਮੀਦਵਾਰਾਂ ਦੀ ਸੀ ਉਹਦੇ ਵਿੱਚੋਂ 9 ਉਮੀਦਵਾਰ ਜਿਹੜੇ ਆ ਉਹ ਸਾਡੀ ਆਮ ਆਦਮੀ ਪਾਰਟੀ ਦੇ ਬਣੇ ਚਲੋ ਇਲੈਕਸ਼ਨ ਦੇ ਦਰਮਿਆਨ ਵੀ ਜੇ ਮੈਂ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਕਰਾਂ ਜਦੋਂ ਇਲੈਕਸ਼ਨ ਹੋਈ ਆ ਉਦੋਂ ਵੀ ਕੋ ਦੋ ਤਿੰਨ ਉਮੀਦਵਾਰਾਂ ਦੇ ਜਿਹੜੇ ਕਾਗਰ ਰਿਜੈਕਟ ਹੋ ਗਏ ਸਨ ਤੇ ਰਾਣਾ ਸੰਸਦ ਦੇ ਵਿੱਚ ਕਾਂਗਰਸ ਆਕਾਲੀ ਦਲ ਬੀਜੇਪੀ ਨੇ ਰਲ ਕੇ ਇਕੱਠਿਆਂ ਇਲੈਕਸ਼ਨ ਲੜੀ ਬੜਾ ਔਖਾ ਮੁਕਾਬਲਾ ਸੀ ਪਰ ਵਾਹਿਗੁਰੂ ਦੀ ਕਿਰਪਾ ਨਾਲ ਆਹ ਸਾਰੀ ਸਾਡੀ ਟੀਮ ਦੀ ਜਿਹੜੀ ਮਿਹਨਤ ਰੰਗ ਲਿਆਈ ਤਾਂ ਅਸੀਂ 9 ਸੀਟਾਂ ਜਿੱਤਣ ਚ ਕਾਮਯਾਬ ਹੋਏ 9 ਸੀਟਾਂ ਜਿੱਤ ਕੇ ਅਸੀਂ ਪਾਰਟੀ ਝੋਲੀ ਪਾਈਆਂ ਬਾਅਦ ਦੇ ਵਿੱਚ ਚਲੋ ਪ੍ਰਧਾਨ ਕੀ ਜਿਹੜੀ ਕਸ਼ਮਕਸ਼ ਸੀ ਉਹ ਚੱਲ ਪਈ ਉਸ ਦਰਮਿਆਨ ਪਾਰਟੀ ਨਾਲ ਸੀਨੀਅਰ ਲੀਡਰਸ਼ਿਪ ਨਾਲ ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲਿਆ ਗਿਆ ਹਰ ਇੱਕ ਵੱਲੋਂ ਆਪਣਾ ਹੱਕ ਜਤਾਇਆ ਗਿਆ ਚਲੋ ਜਦੋਂ ਇਲੈਕਸ਼ਨ ਕੱਲ ਹੋਈ ਆ ਜਿਸ ਗੱਲ ਦਾ ਦੁੱਖ ਹੈ ਜਿਸ ਕਰਕੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਆਏ ਆਂ